ਬੀਤੇ ਦਿਨੀ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਬੜੀ ਤੇਜ਼ੀ ਨਾਲ ਵਾਇਰਲ ਹੋਈ ਸੀ, ਜੋ ਕਿ ਇੱਕ ਚਾਇਨਾ ਡੋਰ ਤੇ ਬਣਾਈ ਗਈ ਸੀ। ਅੱਜ ਜਿਨ੍ਹਾਂ ਨੇ ਬਣਾਈ ਸੀ ਉਹ ਸ਼ਖਸ ਸਾਡੇ ਨਾਲ ਜੁੜੇ ਨੇ, ਜਸਵਿੰਦਰ ਸਿੰਘ ਸਿੱਧੂ। ਅਹ ਜਸਵਿੰਦਰ ਸਿੰਘ ਸਿੱਧੂ ਜੀ, ਤੁਹਾਡਾ ਜੀ ਮੀਡੀਆ ਤੇ ਸਵਾਗਤ ਹੈ। ਇੱਕ ਤੁਹਾਡਾ ਵੀਡੀਓ ਬੜੀ ਤੇਜ਼ੀ ਨਾਲ ਵਾਇਰਲ ਹੋ ਰਿਹਾ ਸੋਸ਼ਲ ਮੀਡੀਆ ਤੇ, ਲੋਕ ਬੜੀ ਉਹਨੂੰ ਦੇਖਦੇ ਆ, ਆਸ ਨਾਲ ਵੀ ਦੇਖ ਰਹੇ ਆ ਵੀ ਕਾਸ਼ ਸਾਡੇ ਅਫਸਰ ਵੀ ਕੁਛ ਇਹੋ ਜਿਹੇ ਹੋਣ।
ਜੀ। ਇਹੋ ਜਿਹੇ ਹੋਣ। ਪਹਿਲਾਂ ਤਾਂ ਜੀ ਜੀ ਮੀਡੀਆ ਦੀ ਸਮੁੱਚੀ ਟੀਮ ਨੂੰ ਜੀ ਆਇਆਂ ਨੂੰ ਤੇ ਜੀ ਮੀਡੀਆ ਦੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਵੇਂ ਦੇਖਦੇ ਹੋ ਤੁਸੀਂ ਇਸ?
ਇਹਨੂੰ ਦੇਖਣ ਤੋਂ ਮਕਸਦ ਬਾਈ ਜੀ ਇਹ ਹੈ ਵੀ ਸਮਾਜ ਦੇ ਵਿੱਚ ਹਰ ਇੱਕ ਤਰ੍ਹਾਂ ਦੇ ਲੋਕ ਹੈ। ਜੇ ਜਦੋਂ ਕਹਿੰਦੇ ਅਸੀਂ ਸਮਾਜ ਦੇ ਵਿੱਚ ਆਉਣੇ ਨਾ, ਸਾਡਾ ਜਨਮ ਹੁੰਦਾ ਤਾਂ ਪਰਮਾਤਮਾ ਕੁਦਰਤ ਜਿਹੜੀ ਆ ਉਹ ਸਾਡੀਆਂ ਡਿਊਟੀਆਂ ਲਾ ਕੇ ਭੇਜਦੀ ਹੈ, ਕਿਸੇ ਦੀਆਂ ਚੋਰੀ ਕਰਨ ਦੀਆਂ, ਕਿਸੇ ਦੀਆਂ ਸਾਧੂ ਸਾਧੂ ਬਣਨ ਦੀਆਂ, ਕਿਸੇ ਦੀਆਂ ਸਮਾਜ ਸੇਵਾ ਕਰਨ ਦੀਆਂ। ਉਹ ਜਿਹੜਾ ਹੈਗਾ ਵੀ ਮੈਂ ਆਪਣੀ ਜ਼ਿੰਦਗੀ ਜਿਹੜੀ ਹੈ ਨਾ ਜੀ ਅੱਜ ਤੱਕ ਦੀ, ਉਹਨੂੰ ਬਹੁਤ ਇੰਨੇ ਉੱਬੜ ਖਾਬੜ ਰਾਹਾਂ ਦੇ ਵਿੱਚੋਂ ਲੰਘਾਇਆ ਤੇ ਹਾਲੇ ਵੀ ਜਿਹੜੀਆਂ ਉਹ ਬਹੁਤ ਇਹੋ ਜਿਹੀਆਂ ਮੁਸ਼ਕਲਾਂ ਮੇਰੇ ਸਾਹਮਣੇ ਖੜੀਆਂ ਕਿ ਜਿਨ੍ਹਾਂ ਨੂੰ ਸੋਚ ਕੇ ਮੈਂ ਸੋਚਦਾ ਕਿ ਮੇਰੀ ਜਗ੍ਹਾ ਜੇ ਕੋਈ ਹੋਰ ਇਨਸਾਨ ਹੁੰਦਾ ਤਾਂ ਸ਼ਾਇਦ ਅੱਜ ਤੋਂ ਬਹੁਤ ਸਾਲ ਪਹਿਲਾਂ ਆਪਣੇ ਆਪ ਨੂੰ, ਜਿਵੇਂ ਆਪਾਂ ਕਹਿੰਦੇ ਨੇ ਕਿ ਫਲਾਣੇ ਨੇ ਆਰਥਿਕ ਹਾਲਾਤਾਂ ਤੋਂ ਤੰਗ ਆ ਕੇ ਆਤਮ ਹੱਤਿਆ ਕਰ ਲਈ, ਮੇਰੇ ਖਿਆਲ ਸ਼ਾਇਦ ਕਰ ਗਿਆ ਹੁੰਦਾ ਜੇ ਕੋਈ ਮਾੜੇ ਜੇਰੇ ਦਾ ਇਨਸਾਨ ਹੁੰਦਾ ਤਾਂ। ਮੈਂ ਉਹਨਾਂ ਚੀਜ਼ਾਂ ਦੇ ਵਿੱਚੋਂ ਨਿਕਲਿਆ ਜੀ ਜਿੱਥੇ ਬਹੁਤ ਕੁਝ ਦਾ ਮੈਂ ਸ਼ਿਕਾਰ ਹੋਇਆ, ਜਿੱਥੇ ਮੈਨੂੰ ਲੱਗਿਆ ਕਿ ਆਹ ਚੀਜ਼ਾਂ ਜਿਹੜੀਆਂ ਇਸ ਤਰ੍ਹਾਂ ਉਹਦੇ ਇਹ ਉਸ ਦੌਰ ਦੇ ਦੌਰਾਨ ਨਾ ਜੀ, ਜਾਂ ਆਪਣੀ ਜ਼ਿੰਦਗੀ ਜੇ ਮੈਂ ਜਿੱਥੋਂ ਸ਼ੁਰੂ ਕੀਤੀ ਹੈ, ਜਿੱਥੋਂ ਮੈਨੂੰ ਲੱਗਿਆ ਕਿ ਮੈਂ ਦੁਨੀਆ 'ਚ ਵਿਚਰਨਾ ਸ਼ੁਰੂ ਕੀਤਾ, ਉੱਥੇ ਬਾਈ ਜੀ ਮੈਨੂੰ ਲੱਗਿਆ ਇਹ ਕਿ ਇਹ ਬਹੁਤ ਸਾਰੀਆਂ ਇਹੋ ਜਿਹੀਆਂ ਮੁਸ਼ਕਲਾਂ ਹੈ ਜਿਨ੍ਹਾਂ ਦੇ ਵਿੱਚ ਆਮ ਲੋਕ ਜਿਹੜੇ ਆ ਨਾ ਵੀ ਉਹ ਬੋਲਣ ਲੱਗਿਆ ਹਜ਼ਾਰ ਵਾਰੀ ਜਾਂ ਲੱਖ ਵਾਰੀ ਸੋਚਦੇ ਆ ਕਿ ਯਾਰ ਵੀ ਮੈਂ ਇਸ ਵਿਸ਼ੇ ਤੇ ਬੋਲਾਂ ਕਿ ਨਾ ਬੋਲਾਂ। ਤੇ ਸੋ ਮੇਰਾ ਜਿਹੜਾ ਫੀਲਡ ਹੈ ਜੀ, ਮੇਰਾ ਪ੍ਰਾਇਮਰੀ ਸਕੂਲ ਤੋਂ ਬਚਪਨ ਤੋਂ ਲੈ ਕੇ ਮੈਨੂੰ ਗਾਇਕੀ ਦਾ ਸ਼ੌਂਕ ਸੀਗਾ। ਉਹ ਤੋਂ ਬਾਅਦ ਦੇ ਵਿੱਚ ਸਕੂਲ ਕਾਲਜ ਹੁੰਦਿਆਂ ਹੁੰਦਿਆਂ ਮੇਰੇ ਉਸਤਾਦ ਜੀ ਹੋਰਾਂ ਨਾਲ ਰਾਬਤਾ ਹੋ ਗਿਆ। ਅਠਾਰਾਂ ਉੱਨੀ ਸਾਲ ਮੈਂ ਬਲਕਾਰ ਅਣਖੀਲਾ ਸਾਹਿਬ ਦੇ ਗਰੁੱਪ ਦੇ ਨਾਲ ਰਿਹਾ, ਆਰਗੇਨਾਈਜੇਸ਼ਨ ਕੀਤੀ, ਆਪਣੀਆਂ ਐਲਬਮਜ਼ ਕੀਤੀਆਂ, ਜਸਵਿੰਦਰ ਸਿੱਧੂ ਦੇ ਨਾਂ ਤੇ ਕੀਤੀਆਂ। ਸੋ ਵੈਸੇ ਜਿਹੜਾ ਹੈਗਾ ਅਸੀਂ ਸਿੱਧੂ ਬਰਾੜ ਗੋਤ ਦੇ ਵਿੱਚੋਂ ਹੈ, ਜ਼ਿਆਦਾਤਰ ਮੈਨੂੰ ਬੁਲਾਇਆ ਬਰਾੜ ਸਾਹਿਬ ਕਹਿ ਕੇ ਜਾਂਦਾ। ਸੋ ਉਹਦੇ ਮੁਤਾਬਕ ਜਿਹੜਾ ਸੀ ਮੈਨੂੰ ਲੱਗਿਆ ਕਿ ਯਾਰ ਕਿਤੇ ਨਾ ਕਿਤੇ ਰੋਟੀ ਰੋਜੀ ਦਾ ਸਾਧਨ ਬਣ ਜੂ, ਕਿਉਂਕਿ ਰੋਜ਼ਗਾਰ ਬਹੁਤ ਜ਼ਰੂਰੀ ਹੈ ਜੀ। ਮੈਂ ਸਰਕਾਰਾਂ ਨੂੰ ਇੱਕ ਬੇਨਤੀ ਜ਼ਰੂਰ ਕਰਦਾ ਕਿ ਹਰ ਇੱਕ ਘਰ ਦੇ ਵਿੱਚ ਰੋਜ਼ਗਾਰ ਦੇਵਾਂਗੇ, ਇਹ ਅਨਾਉਂਸਮੈਂਟਾਂ ਬਹੁਤ ਕੀਤੀਆਂ ਜਾਂਦੀਆਂ, ਪਰ ਰੋਜ਼ਗਾਰ ਦਿੱਤੇ ਨਹੀਂ ਜਾਂਦੇ, ਅਮਲੀ ਰੂਪ ਦੇ ਵਿੱਚ ਜਾਮਾ ਨਹੀਂ, ਅਮਲੀ ਜਾਮਾ ਨਹੀਂ ਪਹਿਨਾਇਆ ਜਾਂਦਾ ਜ਼ਮੀਨੀ ਪੱਧਰ ਤੇ ਉਹਨੂੰ। ਇਸ ਕਰਕੇ ਮੇਰੀਆਂ ਵੀ ਉਹ ਪ੍ਰੋਬਲਮਾਂ ਰਹੀਆਂ ਕਿ ਮੈਂ ਪੜ੍ਹਾਈ ਲਿਖਾਈ ਕਰਨ ਦੇ ਬਾਵਜੂਦ ਵੀ ਮੈਂ ਕਿਸੇ ਵੀ ਕਿਸੇ ਵੀ ਤਰ੍ਹਾਂ ਦੀ ਕਿਸੇ ਵੱਡੀ ਛੋਟੀ ਜਿਹੜੀ ਸਰਕਾਰੀ ਜੋਬ ਹੈ, ਸਰਵਿਸ ਹੈ, ਜਿਹਨੂੰ ਨੌਕਰੀ ਕਹਿੰਦੇ ਆ, ਮੈਂ ਉਹ 'ਤੇ ਨਹੀਂ ਹੋ ਸੈੱਟ ਹੋ ਸਕਿਆ। ਸੋ ਆਪਣੀ ਜ਼ਿੰਦਗੀ ਨੂੰ ਕਿਵੇਂ ਕਿਵੇਂ ਮੈਂ ਪੜਾਅ ਦਰ ਪੜਾਅ ਅੱਗੇ ਲੈ ਕੇ ਗਿਆ, ਉਹ ਮੈਂ ਤੇ ਮੇਰਾ ਪਰਿਵਾਰ ਜਾਣਦੇ ਆ। ਤੇ ਉੱਥੋਂ ਚਲਦਿਆਂ ਚਲਦਿਆਂ ਜ਼ਮਾਨਾ ਜਿਹੜਾ ਉਹ ਡਿਜੀਟਲ ਹੋ ਗਿਆ, ਤੇ ਡਿਜੀਟਲਾਈਜ਼ਮ ਦੇ ਵਿੱਚ ਮੈਂ ਪਿਛਲੇ ਤਿੰਨ ਚਾਰ ਸਾਲਾਂ ਤੋਂ ਸ਼ਾਰਟ ਮੂਵੀਜ਼ ਕਰ ਰਿਹਾ, ਜਿਹਦੇ ਵਿੱਚ ਸਮਾਜ ਨੂੰ ਸੇਧ ਦੇਣ ਵਾਲੀਆਂ ਬਹੁਤ ਸਾਰੀਆਂ ਵੀਡੀਓਜ਼ ਅਸੀਂ ਕਰ ਚੁੱਕੇ ਹਾਂ। ਜਿਵੇਂ ਕਿ ਕੁੜੀਆਂ ਇੱਥੋਂ ਮੁੰਡਿਆਂ ਦੇ ਨਾਲ ਵਿਆਹ ਕਰਵਾ ਕੇ ਕੈਨੇਡਾ ਚਲੀਆਂ ਜਾਂਦੀਆਂ, ਪੈਸੇ ਲਵਾ ਦਿੰਦੀਆਂ, ਉੱਥੇ ਜਾ ਕੇ ਮੁੱਕਰ ਜਾਂਦੀਆਂ, ਉਹਨਾਂ ਵਿਸ਼ਿਆਂ ਤੇ ਅਸੀਂ ਬਣਾਈ। ਇੱਕ ਕਾਫੀ ਇੱਥੇ ਸਾਡੇ ਹੁੰਦਾ ਕਿ ਚਾਹੇ ਕੋਈ ਟਰੱਕ ਫਰੂਟ ਦਾ ਪਲਟ ਗਿਆ, ਸਬਜ਼ੀ ਦਾ ਪਲਟ ਗਿਆ, ਲੋਕ ਜਿਹੜਾ ਉਹ ਡਰਾਈਵਰ ਦੀ ਜਾਨ ਬਚਾਉਣ ਦੀ ਬਜਾਏ ਉਹ ਜਿਹੜਾ ਉੱਥੇ ਸਮਾਨ ਉਹਦੇ ਵਿੱਚ ਚਾਹੇ ਉਹ ਜੋ ਵੀ ਆ ਖਾਣ ਪੀਣ ਦਾ, ਉਹਨੂੰ ਘਰਾਂ ਦੇ ਵਿੱਚ ਲਿਜਾਣ ਤੇ ਢੋਣ ਤੇ ਲੱਗ ਜਾਂਦੇ ਆ।
ਜਾਂ ਲੁੱਟਾਂ ਖੋਹਾਂ ਹੋ ਗਈਆਂ, ਜਿਹੜਾ ਜਿਵੇਂ ਵਧਿਆ ਪਿਆ ਸਾਰਾ ਕੁਝ, ਬਹੁਤ ਸਾਰੀਆਂ ਮਾੜੀਆਂ ਅਲਾਮਤਾਂ ਜਿਹੜੀਆਂ ਉਹ ਦਿਨੋਂ ਦਿਨ ਜਿਹੜੀਆਂ ਸਾਡੇ ਪੰਜਾਬ ਦੇ ਵਿੱਚ ਨਹੀਂ, ਦੇਸ਼ ਦੇ ਵਿੱਚ ਹੀ ਵੱਧਦੀਆਂ, ਪਰ ਪੰਜਾਬ ਦੇ ਵਿੱਚ ਕੁਝ ਜ਼ਿਆਦਾ ਹੋਇਆ ਪਿਆ। ਉਹਨਾਂ ਚੀਜ਼ਾਂ ਨੂੰ ਜਿਹੜਾ ਸੀ ਉਹ ਕਹਿੰਦੇ ਜਿਹੜਾ ਚਿੰਤਕ ਹੈ ਉਹਨੂੰ ਫਿਰ ਗੱਲ ਕਰਨੀ ਬਣਦੀ ਹੁੰਦੀ ਹੈ, ਤੇ ਉਹਨਾਂ ਵਿਸ਼ਿਆਂ ਤਹਿਤ ਹੀ ਅਸੀਂ ਜਿਹੜਾ ਹੈਗਾ ਜਿਵੇਂ ਇਹ ਅਸੀਂ ਉਹ ਵੀ ਬਣਾਇਆ ਸੀ ਕਿ ਪਾਣੀ ਦੇ ਵਿੱਚ ਅਸੀਂ ਜਿਹੜਾ ਬਹੁਤ ਤਰ੍ਹਾਂ ਦੀਆਂ ਚੀਜ਼ਾਂ ਪ੍ਰਵਾਹ ਆਉਣੇ, ਅਸੀਂ ਕਹਿੰਦੇ ਕਿ ਸਾਡਾ ਇਸ ਤਰ੍ਹਾਂ ਵੀ ਇਹ ਧਾਰਮਿਕ ਸਮੱਗਰੀ ਸੀ, ਉਹ ਚੀਜ਼ਾਂ ਜਿਹੜਾ ਪਾਣੀ ਨੂੰ ਗੰਧਲਾ ਕਰਦੇ ਹਾਂ, ਦੂਸ਼ਿਤ ਕਰਦੇ ਹਾਂ। ਅਸੀਂ ਇੱਕ ਪਾਸੇ ਤਾਂ ਕਹਿੰਦੇ ਬੁੱਢਾ ਨਾਲਾ ਜਿਹੜਾ ਉਹਦਾ ਪਾਣੀ ਬੰਦ ਕਰ ਦਿਓ ਸਤਲੁਜ 'ਚ ਪੈਣ ਤੋਂ, ਦੂਜੇ ਪਾਸੇ ਉਸੇ ਨਹਿਰਾਂ, ਸੂਇਆਂ, ਕੱਸੀਆਂ ਦੇ ਵਿੱਚ ਅਸੀਂ ਆਪ ਬਹੁਤ ਕੁਝ ਸਿੱਟਦੇ ਹਾਂ ਜਿਹੜਾ ਨਹੀਂ ਸਿੱਟਣਾ ਚਾਹੀਦਾ। ਉਹ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਵੀ ਉਹਨਾਂ ਤੇ ਵੀ ਅਸੀਂ ਵੀਡੀਓਜ਼ ਬਣਾਈਆਂ ਪਿੱਛੇ। ਇੱਥੇ ਆ ਕੇ ਬਸੰਤ ਪੰਚਮੀ ਤੇ, ਕਿਉਂਕਿ ਮੈਂ ਬਹੁਤ ਸਾਰੇ ਕੇਸ ਵੇਖੇ ਜੀ ਪਿੱਛੇ ਇਹ ਬਸੰਤ ਪੰਚਮੀ ਤੋਂ ਪਹਿਲਾਂ, ਕਿ ਇੱਕ ਨੌਜਵਾਨ ਮੁੰਡੇ ਦੀ ਡੈਥ ਹੋਈ ਜਿਹੜੀ ਮੇਰੇ ਕੋਲ ਦੇਖੀ ਨਹੀਂ ਗਈ। ਅਜਨਾਲਾ ਸਾਈਡ ਦੀ ਗੱਲ ਹੈ ਇਹ, ਜ਼ਿਲ੍ਹਾ ਅੰਮ੍ਰਿ ਸ੍ਰੀ ਅੰਮ੍ਰਿਤਸਰ ਸਾਹਿਬ ਦੀ। ਉਹ ਮੁੰਡਾ ਆਪਣੇ ਘਰ ਨੂੰ ਜਾ ਰਿਹਾ ਸੀ, ਤਿੰਨ ਭੈਣਾਂ ਦਾ ਇਕੱਲਾ ਭਰਾ ਸੀਗਾ, ਸਤਾਰਾਂ ਅਠਾਰਾਂ ਸਾਲ ਦਾ। ਉਹਦੇ ਗਲੇ ਦੇ ਵਿੱਚ ਚਾਈਨਾ ਡੋਰ ਪਈ, ਉਹਦਾ ਗਲਾ ਕੱਟਿਆ ਗਿਆ ਤੇ ਕਹਿੰਦੇ ਉਹਨੂੰ ਘੰਟਾ ਡੇਢ ਘੰਟਾ ਤੜਫ ਤੜਫ ਕੇ ਲੱਗ ਗਿਆ ਉਹਦੀ ਮੌਤ ਹੋਣ ਤੇ। ਉਹ ਚੀਜ਼ਾਂ ਦੇਖ ਕੇ ਮੈਨੂੰ ਲੱਗਿਆ ਕਿ ਯਾਰ ਸਾਨੂੰ ਅਵੇਅਰਨੈਸ ਵਾਸਤੇ ਕੁਝ ਕਰਨਾ ਚਾਹੀਦਾ, ਤੇ ਮੈਂ ਆਪਣੇ ਪਰਸਨਲ ਸੋਸ਼ਲ ਮੀਡੀਆ ਅਕਾਊਂਟ ਤੇ ਉਹਨੂੰ ਜਿਹੜਾ ਅਸੀਂ ਫਿਲਮਾਂਕਣ ਕਰਕੇ ਸਾਡੀ ਟੀਮ ਜਿਹੜੀ ਹੈ ਉਹਨੂੰ ਪਾਇਆ, ਤੇ ਉਦੋਂ ਬਾਅਦ ਵਿੱਚ ਮੈਨੂੰ ਲੱਗਿਆ ਕਿ ਚੱਲ ਪੰਜ ਦਸ ਹਜ਼ਾਰ ਲੋਕ ਜੇ ਉਹਨੂੰ ਵੇਖਣਗੇ ਤਾਂ ਚੰਗਾ ਮੈਸੇਜ ਜਿੰਨੇ ਲੋਕਾਂ ਤੱਕ ਜਾਊਗਾ ਉਹ ਚੰਗੀ ਗੱਲ ਹੈ। ਪਰ ਉਹ ਜਦੋਂ ਪਤਾ ਲੱਗਿਆ, ਮੈਂ ਐਤਵਾਰ ਨੂੰ ਬਸੰਤ ਪੰਚਮੀ ਵਾਲੇ ਦਿਨ ਸੁਬਾਹ ਉਹਨੂੰ ਅਪਲੋਡ ਕੀਤਾ, ਤੇ ਜਦੋਂ ਉਹਨੂੰ ਮੈਂ ਪੂਰਾ ਦਿਨ ਦੇਖਿਆ ਤੇ ਉਦੋਂ ਤੱਕ ਜਿਹੜਾ ਸੀ ਉਹ ਰੂਪ ਇਹੋ ਜਿਹਾ ਧਾਰਨ ਕਰ ਗਈ ਕਿ ਮੈਸੇਜ ਇੱਕ ਵੱਡੇ ਮੈਸੇਜ ਧਮਾਕੇ ਦੇ ਰੂਪ ਦੇ ਵਿੱਚ ਦੁਨੀਆ ਦੇ ਵਿੱਚ ਚਲਾ ਗਿਆ। ਤੇ ਇਹਦੇ ਤੋਂ ਸਾਡਾ ਨਾ ਤਾਂ ਕਿਸੇ ਸਰਕਾਰ ਨੂੰ, ਨਾ ਮੌਜੂਦਾ ਨੂੰ, ਨਾ ਸਾਬਕਾ ਨੂੰ, ਮੈਂ ਕਹਾਂ ਕਿ ਕਿਸੇ ਵੀ ਕਿਸੇ ਇੱਕ ਵਿਸ਼ੇਸ਼ ਨੂੰ ਟਿੱਪਣੀ ਕਰਕੇ ਨਹੀਂ ਸੀ, ਸਾਡੀ ਸਿਸਟਮ ਤੋਂ ਗੱਲ ਸੀ ਇਹ।
ਲੱਗਦਾ ਨਹੀਂ ਇਹ ਜਿਹੜੀ ਤੁਸੀਂ ਵੀਡੀਓ ਬਣਾਈ ਹੈ ਇੱਕ ਤਰ੍ਹਾਂ ਦੀ ਜਿਵੇਂ ਕਟਾਸ਼ ਕਰਦੀ ਅੱਜ ਕੱਲ੍ਹ ਦੇ ਪ੍ਰਸ਼ਾਸਨ ਨੂੰ ਜਾਂ ਰਾਜਨੀਤਿਕ ਪਾਰਟੀਆਂ ਨੂੰ, ਲੱਗਦਾ ਕਿ ਤੁਹਾਨੂੰ ਇਸ ਬਾਰੇ ਜੇ ਕੋਈ ਕੋਈ ਕਾਲ ਜਾਂ ਕੋਈ ਕਿਸੇ ਤਰ੍ਹਾਂ ਦੀ ਕੋਈ ਪਰੇਸ਼ਾਨੀ ਆ ਰਹੀ ਹੋਵੇ?
ਜੀ ਨਹੀਂ, ਪਰੇਸ਼ਾਨੀ ਆ ਰਹੀ ਹੈ ਜੀ, ਇੱਕ ਆ ਰਹੀ ਹੈ, ਮੈਂ ਦੱਸਣਾ ਚਾਹੂੰਗਾ, ਕੱਲ੍ਹ ਨੂੰ ਵੀ ਤੁਹਾਡੀ ਲੋੜ ਪੈ ਸਕਦੀ ਹੈ। ਇੱਕ ਪਰੇਸ਼ਾਨੀ ਆ ਰਹੀ ਹੈ ਕਿ ਜਿਹੜੀ ਬਿਲਡਿੰਗ ਜਿਹੜੀ ਦੇ ਵਿੱਚ ਅਸੀਂ ਫਿਲਮਾਇਆ ਉਹਨੂੰ, ਉਹਦੇ ਵਿੱਚ ਨਾ ਤਾਂ ਅਸੀਂ ਕਿਤੇ ਲਿਖਿਆ ਵਿਖਾਇਆ ਕਿ ਇਹਦੇ ਵਿੱਚ ਜਾਂ ਇਹ ਕਿਹੜੀ ਸਰਕਾਰੀ ਬਿਲਡਿੰਗ ਆ, ਅਸੀਂ ਕਿੱਥੇ ਬੈਠੇ ਹਾਂ। ਉਹਦੇ ਵਿੱਚ ਸਿਰਫ ਅਸੀਂ ਇੱਕ ਬਰਾਂਡਾ ਯੂਜ਼ ਕੀਤਾ, ਇੱਕ ਕੁਰਸੀ ਤੇ ਇੱਕ ਮੇਜ਼ ਯੂਜ਼ ਕੀਤਾ ਉਹਦੇ ਵਿੱਚ। ਤੇ ਉਹਦੇ ਮੁਤਾਬਕ ਮੈਨੂੰ ਜਦੋਂ ਦੀ ਵੀਡੀਓ ਚੱਲੀ ਆ ਉਦੋਂ ਤੋਂ ਲੈ ਕੇ ਜਿਹੜਾ ਹੈਗਾ ਉਹ ਸਾਡੇ ਮਾਣਯੋਗ ਤਹਿਸੀਲਦਾਰ ਸਾਹਿਬ ਨੇ ਬੁਲਾਇਆ ਸੀ, ਮੈਂ ਜਾ ਕੇ ਵੀ ਆਇਆ, ਉਹਨਾਂ ਨੇ ਲਿਖਤੀ ਲੈ ਲਿਆ ਕਿ ਕੋਈ ਗੱਲ ਨਹੀਂ ਹੁਣ ਤੁਸੀਂ ਫ੍ਰੀ ਹੋ। ਕੱਲ੍ਹ ਮੈਨੂੰ ਐਸ ਡੀ ਐਮ ਸਾਹਿਬ ਵਾਸਤੇ ਕਾਲ ਆਈ ਕਿ ਐਸ ਡੀ ਐਮ ਸਾਹਿਬ ਨੇ ਬੁਲਾਇਆ। ਕੱਲ੍ਹ ਫਿਰ ਮੀਡੀਆ ਵਾਲੇ ਵੀਰ ਆਏ ਹੋਏ ਸੀ, ਮੈਂ ਝੂਠ ਨਹੀਂ ਬੋਲਦਾ ਕਿ ਮੈਂ ਕਿੱਥੇ ਬਿਜ਼ੀ ਸੀ, ਮੀਡੀਆ ਵਾਲੇ ਵੀਰ ਸਾਰਾ ਦਿਨ ਮੇਰੇ ਕੋਲ ਆਏ ਜਿਵੇਂ ਅੱਜ ਤੁਸੀਂ ਆਏ ਹੋ, ਤੇ ਮੈਂ ਉੱਥੇ ਦੱਸਿਆ ਕਿ ਮੇਰੇ ਨੂੰ ਚਾਰ ਪੰਜ ਵੱਜ ਜਾਣੇ ਜੀ, ਮੈਨੂੰ ਮੈਂ ਅੱਜ ਫ੍ਰੀ ਨਹੀਂ ਹੈ। ਸੁਬਾਹ ਮੈਂ ਆਪਣਾ ਫਰਜ਼ ਸਮਝਦਿਆਂ ਹੋਇਆ, ਆਪਣੀ ਜ਼ਿੰਮੇਵਾਰੀ ਸਮਝਦਿਆਂ, ਜ਼ਿੰਮੇਵਾਰ ਨਾਗਰਿਕ ਸਮਝਦਿਆਂ ਹੋਇਆਂ, ਮੈਂ ਜਿਹੜੀ ਸੀ ਉਹੀ ਸਾਡੇ ਤਹਿਸੀਲਦਾਰ ਸਾਹਿਬ ਦੇ ਰੀਡਰ ਜਿਹਨਾਂ ਦੀ ਕਾਲ ਆਈ, ਉਹਨੂੰ ਕਾਲ ਕਰਕੇ ਪੁੱਛਿਆ ਕਿ ਐਸ ਡੀ ਐਮ ਸਾਹਿਬ ਕਿੰਨੇ ਵਜੇ ਬੈਠਣਗੇ, ਤਾਂ ਉਹਨਾਂ ਨੇ ਕਿਹਾ ਵੀ ਫਿਲਹਾਲ ਦੀ ਘੜੀ ਤਾਂ ਲੱਗਦਾ ਹੈ ਕਿ ਤਹਿਸੀਲਦਾਰ ਸਾਹਿਬ ਤੇ ਐਸ ਡੀ ਐਮ ਸਾਹਿਬ ਨੂੰ ਫਰੀਦਕੋਟ ਡੀ ਸੀ ਸਾਹਿਬ ਜਾਂ ਪਤਾ ਨਹੀਂ ਕਿਹੜੀ ਕਿ ਮੀਟਿੰਗ ਦੇ ਵਿੱਚ ਜਾਣਾ ਪੈ ਸਕਦਾ, ਤੇ ਫਿਰ ਵੀ ਜੇ ਉਹ ਬੈਠੇ ਤਾਂ ਮੈਂ ਤੁਹਾਨੂੰ ਕਾਲ ਕਰਕੇ ਬੁਲਾ ਲੂੰਗਾ। ਹਾਲੇ ਤੱਕ ਜਿਹੜਾ ਮੈਂ ਕਹਿੰਦਾ ਕਿ ਦੋ ਵਜਣ ਵਾਲੇ ਆ, ਹਾਲੇ ਤੱਕ ਕੋਈ ਕਾਲ ਮੈਨੂੰ ਨਹੀਂ ਆਈ। ਮੈਂ ਆਪਣਾ ਫਰਜ਼ ਬਣਦਾ ਫਰਜ਼ ਸਾਢੇ ਨੌ ਦਸ ਵਜੇ ਨਿਭਾਤਾ ਸੀ ਕਿ ਜੇ ਮੈਨੂੰ ਬੁਲਾਇਆ ਗਿਆ ਤਾਂ ਦੱਸੋ ਜੀ ਕਾਹਦੇ ਵਾਸਤੇ। ਉਹ ਸਿਰਫ ਇੰਨਾ ਕੁ ਚੱਕਰ ਹੈ ਵੀ ਤੁਸੀਂ ਇਹ ਬਿਲਡਿੰਗ ਦੀ ਪਰਮਿਸ਼ਨ ਲਈ ਸੀ ਕਿ ਨਹੀਂ ਲਈ ਸੀ। ਉਹ ਬਿਲਡਿੰਗ ਜਿਹਨੂੰ ਜਿਹੜਾ ਉਹ ਖਸਤਾ ਕਰਾਰ ਦਿੱਤਾ ਜਾ ਚੁੱਕਿਆ ਕਿ ਇਹ ਵਰਤੋਂ ਦੇ ਯੋਗ ਨਹੀਂ ਹੈ, ਉੱਥੇ ਬੈਠ ਕੇ ਅਸੀਂ ਆਪਣਾ ਅੱਧਾ ਘੰਟਾ ਫਿਲਮਾਂਕਣ ਕੀਤਾ।
ਜਿਸ ਤਰ੍ਹਾਂ ਦਾ ਇਹ ਤੁਹਾਡੇ ਵੀਡੀਓ ਨੂੰ ਇਸ ਵਾਰ ਰਿਸਪੌਂਸ ਮਿਲਿਆ, ਲੋਕ ਬਹੁਤ ਜ਼ਿਆਦਾ ਦੇਖ ਰਹੇ ਆ, ਕੀ ਲੱਗਦਾ ਵੀ ਤੁਹਾਨੂੰ ਹੋਰ ਵੀ ਕੋਈ ਮੈਸੇਜ ਇਹੋ ਜਿਹਾ ਦੁਨੀਆ ਨੂੰ ਕੁਝ ਦੇਣਾ ਚਾਹ ਰਹੇ ਹੋ?
ਜੀ। ਹਾਂਜੀ, ਮੈਸੇਜ ਤਾਂ ਬਿਲਕੁਲ। ਮੈਂ ਕਈ ਗੱਲਾਂ ਮੈਂ ਕਹਿਣਾ ਹੁੰਦਾ ਹੈ ਕਿ ਕੀੜਾ ਜਿਹੜਾ ਹੁੰਦਾ ਨਾ, ਕੀੜਾ ਕਹਿੰਦੇ ਆਪ ਨਹੀਂ ਖਾਂਦਾ, ਉਹਦੇ ਢਿੱਡ ਤੋਂ ਗੰਢ ਦਿੱਤੀ ਹੁੰਦੀ ਹੈ। ਪਰ ਉਹ ਜੇ ਕਿਤੇ ਅਨਾਜ ਜਿੱਥੋਂ ਕੋਲੋਂ ਸਮੈਲ ਆ ਜਾਂਦੀ ਨਾ, ਜਿੰਨੀ ਦੂਰੋਂ ਮਰਜ਼ੀ, ਓਨੀ ਦੂਰ ਤੋਂ ਕੀੜਿਆਂ ਦਾ ਭੌਣ ਜਿਹੜਾ ਉਹਨੂੰ ਢੋਣਾ ਸ਼ੁਰੂ ਕਰ ਦਿੰਦਾ ਆਪਣੇ ਖੱਡ ਵਾਲੇ ਪਾਸੇ। ਤੇ ਉਹ ਕੀੜੇ ਦੇ ਸਾਹਮਣੇ ਕਈ ਵਾਰੀ ਅਨਾਜ ਦਾ ਦਾਣਾ ਇੰਨਾ ਭਾਰਾ ਆ ਜਾਂਦਾ ਕਿ ਉਹਦੇ ਨਾਲੋਂ ਦਸ ਗੁਣਾ, ਪੰਦਰਾਂ ਗੁਣਾ, ਵੀਹ ਗੁਣਾ ਵੱਧ ਭਾਰਾ ਹੁੰਦਾ। ਉਹ ਫਿਰ ਵੀ ਉਹਦੇ ਨਾਲ ਸੰਘਰਸ਼ ਕਰਦਾ ਰਹਿੰਦਾ ਕਿ ਮੈਂ ਇਹਨੂੰ ਆਪਣੀ ਖੁੱਡ ਦੇ ਵਿੱਚ ਲੈ ਕੇ ਜਾਊਂਗਾ, ਬੇਸ਼ੱਕ ਉਹਨੇ ਲਿਜਾ ਕੇ ਰੱਖ ਹੀ ਲੈਣਾ ਜਾਂ ਤੋੜ ਕੱਟ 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 ਕੇ ਸਿੱਟ ਹੀ ਦੇਣਾ ਹੁੰਦਾ। ਉਸ ਤਰ੍ਹਾਂ ਜਿਹੜਾ ਹੁਣ ਸਾਡੀ ਸਮਾਜ ਦੇ ਵਿੱਚ ਡਿਊਟੀ ਕੁਦਰਤ ਨੇ, ਪ੍ਰਮਾਤਮਾ ਨੇ ਲਾ ਕੇ ਭੇਜੀ ਹੈ, ਤੇ ਜੋ ਸਾਨੂੰ ਜਿਹੜਾ ਸਿੱਖਿਆਵਾਂ, ਸਾਨੂੰ ਜੋ ਸੰਸਕਾਰ ਸਾਡੇ ਮਾਂ ਪਿਓ ਨੂੰ ਵੇਖ ਕੇ, ਉਹਨਾਂ ਦੇ ਰਹਿਣ ਸਹਿਣ ਨੂੰ ਵੇਖ ਕੇ ਮਿਲੇ ਆ, ਉਹਨਾਂ ਦੇ ਮੁਤਾਬਕ ਮੈਂ ਕਹਿੰਦਾ ਕਿ ਜੇ ਸਾਡੀ ਡਿਊਟੀ ਕੁਦਰਤ ਨੇ ਇਹ ਲਾਈ ਹੈ ਕਿ ਜਿੰਨੇ ਜੋਗੇ ਹੈਗੇ ਹੋ ਉਹਨਾਂ ਕੁ ਤੁਸੀਂ ਲੋਕਾਂ ਨੂੰ ਜਾਗਰੂਕ ਕਰਨ ਦੀ ਕੋਸ਼ਿਸ਼ ਕਰਨੀ ਹੈ। ਉਹਦੇ ਵਾਸਤੇ ਆਪਣੀਆਂ ਕੋਸ਼ਿਸ਼ਾਂ ਜਦੋਂ ਤੱਕ ਸਾਹ ਚੱਲਦੇ ਆ ਉਦੋਂ ਤੱਕ ਕਰਦੇ ਰਵਾਂਗੇ, ਜਿੰਨੇ ਜਿੰਨੀ ਕੁ ਸਾਡੀ ਅਕਲ ਹੈ ਉਹਦੇ ਮੁਤਾਬਕ ਵੱਖ-ਵੱਖ ਮੁੱਦਿਆਂ ਤੇ, ਵੱਖ-ਵੱਖ ਵਿਸ਼ਿਆਂ ਤੇ, ਬਿਨਾਂ ਕਿਸੇ ਨੂੰ ਕਟਾ ਬਿਨਾਂ ਕਿਸੇ ਨੂੰ ਸਿੱਧਾ ਟਾਰਗੇਟ ਕੀਤਿਆਂ, ਜੋ ਚੀਜ਼ਾਂ ਵਿਚਰ ਹੋ ਰਹੀਆਂ ਸਮਾਜ ਦੇ ਵਿੱਚ, ਉਹਨਾਂ ਤੇ ਅਸੀਂ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਬਹੁਤ ਵੱਡੇ ਪੱਧਰ ਤੇ ਜਿਹੜਾ ਇਹਨਾਂ ਚੀਜ਼ਾਂ ਨੂੰ ਬਣਾਉਣ ਦੀ ਕੋਸ਼ਿਸ਼ ਕਰਦੇ ਰਵਾਂਗੇ।
ਇਹ ਸਨ ਜਸਵਿੰਦਰ ਸਿੰਘ ਸਿੱਧੂ, ਜਿਨ੍ਹਾਂ ਨੂੰ ਵੀ ਖੁਦ ਨੂੰ ਵੀ ਇੰਨੀ ਉਮੀਦ ਨਹੀਂ ਸੀ ਕਿ ਇਹਨਾਂ ਦੀ ਇੱਕ ਬਣਾਈ ਛੋਟੀ ਜੀ ਸ਼ਾਰਟ ਮੂਵੀ ਉਹ ਇੰਨੀ ਵੱਡੀ ਪਾਪੂਲਰ ਹੋ ਜਾਊਗੀ, ਪਰ ਇਹਨਾਂ ਵੀਡੀਓ ਰਾਹੀਂ ਇਹਨਾਂ ਨੇ ਇੱਕ ਬਹੁਤ ਵਧੀਆ ਚਾਇਨਾ ਡੋਰ ਨੂੰ ਲੈ ਕੇ ਇੱਕ ਸੰਦੇਸ਼ ਦਿੱਤਾ ਗਿਆ ਹੈ, ਜੋ ਕਿ ਦੇਖਣਾ ਹੋਵੇਗਾ ਕਿ ਲੋਕਾਂ ਤੇ ਕਿੰਨਾ ਕੁ ਅਸਰ ਪਾਉਂਦਾ ਹੈ। ਕੋਟਕਪੂਰਾ ਤੋਂ ਕੇਸੀ ਸੰਜੇ, ਜੀ ਮੀਡੀਆ।